ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਗੱਲ ਕਰਦੇ ਹਾਂ ਲੇਖ ਵੀਡੀਓ ਬਾਰੇ। ਮੰਨੂ ਦੇ ਆਸ਼ਿਕ ਬਾਰੇ ਕਵਲ ਨੂੰ ਲੱਗਿਆ ਪਤਾ ਤੇ ਘਰ ਵਿੱਚ ਪਿਆ ਕਲੇਸ਼, ਆਪਾਂ ਇਸ ਬਾਰੇ ਗੱਲ ਕਰਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਆਜੋ ਆਪਾਂ ਗੱਲ ਕਰਦੇ ਹਾਂ। ਜਦੋਂ ਸਾਰੇ ਜਾਣੇ ਘਰੋਂ ਚਲੇ ਜਾਂਦੇ ਆ ਤਾਂ ਮੰਨੂ ਆਪਣੇ ਕਿਸੇ ਪੁਰਾਣੇ ਆਸ਼ਿਕ ਦੇ ਨਾਲ ਗੱਲਾਂ ਕਰਨ ਲੱਗ ਜਾਂਦੀ ਆ ਅਤੇ ਉਸ ਨੂੰ ਕਹਿੰਦੀ ਆ ਕਿ ਤੁਸੀਂ ਨਾ ਫੋਨ ਕਰਿਆ ਕਰੋ, ਜਦੋਂ ਸਾਰੇ ਜਾਣੇ ਚਲੇ ਜਾਂਦੇ ਆ ਮੈਂ ਆਪਣੇ ਆਪ ਤੁਹਾਨੂੰ ਫੋਨ ਕਰਿਆ ਕਰੂੰਗੀ ਅਤੇ ਮੈਂ ਜਲਦ ਹੀ ਇਹਨਾਂ ਨੂੰ ਮਨਾ ਕੇ ਚੰਡੀਗੜ੍ਹ ਵੀ ਆ ਜਾਊਂਗੀ। ਉਹ ਵੀ ਅੱਗਿਓਂ ਕਹਿੰਦਾ, ਹਾਂ ਤੂੰ ਜਲਦੀ ਚੰਡੀਗੜ੍ਹ ਆ ਜਾ। ਅਤੇ ਅੱਜ ਮੰਨੂ ਉਸ ਦੇ ਨਾਲ ਗੱਲਾਂ ਕਰਦੀ ਹੁੰਦੀ ਆ ਤਾਂ ਕਵਲ ਦੀ ਚਾਚੀ ਆ ਗੱਲਾਂ ਸੁਣ ਲੈਂਦੀ ਆ, ਕਿਉਂਕਿ ਚਾਚੀ ਨੇ ਹੀ ਮੰਨੂ ਦਾ ਰਿਸ਼ਤਾ ਕਰਵਾਇਆ ਹੁੰਦਾ। ਉਹਨੂੰ ਬਹੁਤ ਟੈਨਸ਼ਨ ਹੋ ਜਾਂਦੀ ਆ ਕਿ ਆਹ ਕਿਹੋ ਕੀ ਕਰ ਰਹੀ ਆ। ਉਹ ਫਿਰ ਉੱਪਰ ਆ ਕੇ ਮੰਨੂ ਨੂੰ ਬੋਲਦੀ ਆ ਕਿ ਤੂੰ ਹਜੇ ਤੱਕ ਉਸ ਮੁੰਡੇ ਦਾ ਖਹਿੜਾ ਕਿਉਂ ਨਹੀਂ ਛੱਡਿਆ? ਉਹ ਅੱਗੇ ਮੰਨੂ ਕਹਿੰਦੀ, ਮੈਨੂੰ ਤਾਂ ਐ ਇਹੋ ਐਵੇਂ ਤੁਸੀਂ ਕਿਉਂ ਬੋਲ ਰਹੇ ਹੋ, ਮੈਨੂੰ ਤਾਂ ਕਿਸੇ ਦਾ ਵੀ ਫੋਨ ਨਹੀਂ ਆਇਆ। ਉਹ ਕਹਿੰਦੀ, ਮੈਂ ਆਪ ਤੈਨੂੰ ਸੁਣਿਆ ਗੱਲਾਂ ਕਰਦੀ ਨੂੰ, ਮੈਂ ਨੀਚੇ ਹੀ ਖੜ੍ਹੀ ਸੀ। ਜੇ ਕੱਲ੍ਹ ਨੂੰ ਘਰਦਿਆਂ ਨੂੰ ਪਤਾ ਲੱਗ ਗਿਆ ਤਾਂ ਉਹ ਸਾਰੇ ਜਾਣੇ ਮੇਰੀ ਹੀ ਮੇਰੇ ਹੀ ਛਿੱਤਰ ਫੇਰਨਗੇ, ਤੇਰਾ ਤਾਂ ਕੁਛ ਨਹੀਂ ਜਾਣਾ। ਜਦੋਂ ਦੋਨੋਂ ਜਾਣੀਆਂ ਲੜਦੀਆਂ ਹੁੰਦੀਆਂ ਤਾਂ ਕਵਲ ਦੀ ਮੰਮੀ ਆ ਜਾਂਦੀ ਹੈ ਅਤੇ ਉਹ ਇਸ ਉਹਨਾਂ ਦੀਆਂ ਗੱਲਾਂ ਸੁਣ ਲੈਂਦੀ ਆ। ਉਹਨੂੰ ਸ਼ੱਕ ਹੋ ਜਾਂਦਾ ਕਿ ਆਹ ਕਿਸੇ ਮੁੰਡੇ ਬਾਰੇ ਗੱਲਾਂ ਕਰ ਰਹੇ ਨੇ। ਉਹ ਬ ਉਹਨੂੰ ਬਹੁਤ ਟੈਨਸ਼ਨ ਹੋ ਜਾਂਦੀ ਆ। ਉਹ ਆਹ ਸਾਰੀਆਂ ਗੱਲਾਂ ਕਵਲ ਨੂੰ ਦੱਸਦੀ ਆ ਅਤੇ ਕਵਲ ਬਹੁਤ ਗੁੱਸੇ ਦੇ ਵਿੱਚ ਆ ਜਾਂਦਾ ਅਤੇ ਉਹ ਸਿੱਧਾ ਮੰਨੂ ਕੋਲ ਜਾਂਦਾ ਅਤੇ ਮੰਨੂ ਨੂੰ ਬੋਲਣ ਲੱਗ ਜਾਂਦਾ। ਕਵਲ ਕਹਿੰਦਾ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਕਿ ਕਿਸੇ ਮੁੰਡੇ ਦੇ ਨਾਲ ਗੱਲਾਂ ਕਰਦੀ ਆ। ਅਤੇ ਮੰਨੂ ਕਹਿੰਦੀ, ਮੈਂ ਕਿਸੇ ਦੇ ਨਾਲ ਵੀ ਗੱਲਾਂ ਨਹੀਂ ਕਰਦੀ, ਮੇਰਾ ਫੋਨ ਚੈੱਕ ਕਰ ਲਓ। ਮੰਨੂ ਪਹਿਲਾਂ ਹੀ ਉਸ ਦਾ ਨੰਬਰ ਡਿਲੀਟ ਕਰ ਦਿੰਦੀ ਹੁੰਦੀ ਆ। ਅਤੇ ਉਸ ਤੋਂ ਬਾਅਦ ਕਵਲ ਨੂੰ ਬਹੁਤ ਗੁੱਸਾ ਆਉਂਦਾ ਅਤੇ ਉਹ ਮੰਮੀ ਨਾਲ ਵੀ ਗੱਲ ਕਰਦਾ ਅਤੇ ਕਵਲ ਕਹਿੰਦਾ, ਮੈਨੂੰ ਤਾਂ ਪਤਾ ਹੀ ਆ ਕਿਸੇ ਦੇ ਨਾਲ ਗੱਲਾਂ ਕਰਦੀ ਆ, ਪਰ ਮੇਰੇ ਕੋਲ ਕੋਈ ਪ੍ਰੂਫ ਨਹੀਂ ਹੈਗਾ। ਜਿੱਦਣ ਮੈਨੂੰ ਪ੍ਰੂਫ ਦਾ ਪਤਾ ਲੱਗ ਮਿਲ ਗਿਆ ਤਾਂ ਮੈਂ ਇਸਨੂੰ ਛੱਡੂੰਗਾ ਨਹੀਂ। ਆਹ ਗੱਲਾਂ ਸੁਣ ਕੇ ਚਾਚੀ ਵੀ ਆ ਜਾਂਦੀ ਆ ਅਤੇ ਚਾਚੀ ਦੇ ਨਾਲ ਵੀ ਕਵਲ ਬਹੁਤ ਬਹਿਸ ਕਰਦਾ। ਕਵਲ ਕਹਿੰਦਾ, ਕਿਸੇ ਮੁੰਡੇ ਦੇ ਨਾਲ ਗੱਲਾਂ ਕਰਦੀ ਆ, ਮੈਨੂੰ ਪਤਾ ਆ, ਪਰ ਮੇਰੇ ਕੋਲ ਕੋਈ ਪ੍ਰੂਫ ਨਹੀਂ ਹੈਗਾ। ਜਿੱਦਣ ਮੈਨੂੰ ਪ੍ਰੂਫ ਮਿਲ ਗਿਆ, ਪਹਿਲਾਂ ਮੈਂ ਇਹਨੂੰ ਮਾਰੂੰਗਾ। ਉਸ ਤੋਂ ਬਾਅਦ ਚਾਚੀ ਨੂੰ ਟੈਨਸ਼ਨ ਹੋ ਜਾਂਦੀ ਹੈ। ਚਾਚੀ ਕਹਿੰਦੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਇਸ ਨੂੰ ਤਾਂ ਘਰੋਂ ਫੋਨ ਆਇਆ ਹੋਇਆ ਸੀਗਾ ਅਤੇ ਮੈਂ ਇਸ ਨੂੰ ਸਮਝਾ ਰਹੀ ਸੀ ਤੂੰ ਘਰੇ ਜ਼ਿਆਦਾ ਗੱਲ ਨਾ ਕਰਿਆ ਕਰ ਅਤੇ ਆਪਣੇ ਘਰ ਵੱਲ ਵੀ ਧਿਆਨ ਦੇ। ਇੰਨਾ ਕਹਿ ਕੇ ਚਾਚੀ ਉੱਥੋਂ ਚਲੇ ਜਾਂਦੀ ਆ ਅਤੇ ਬਾਅਦ ਚਾਚੀ ਨੂੰ ਟੈਨਸ਼ਨ ਹੋ ਜਾਂਦੀ ਆ ਕਿ ਅੱਜ ਤਾਂ ਮੈਂ ਕਿਵੇਂ ਨਾ ਕਿਵੇਂ ਕਰਕੇ ਬਚ ਗਈ, ਜੇ ਕੱਲ੍ਹ ਨੂੰ ਘਰਦਿਆਂ ਨੂੰ ਪਤਾ ਲੱਗ ਗਿਆ ਤਾਂ ਮੇਰਾ ਮੇਰੇ ਕੀ ਰਹੂਗੀ, ਮੇਰੇ ਤਾਂ ਦੋਨਾਂ ਪਾਸਿਓਂ ਛਿੱਤਰ ਪੈਣਗੇ। ਉਸਨੂੰ ਬਹੁਤ ਟੈਨਸ਼ਨ ਹੋ ਜਾਂਦੀ ਹੈ ਅਤੇ ਉਹ ਘਰ ਜਾ ਕੇ ਬਿਮਾਰ ਹੋ ਜਾਂਦੀ ਆ। ਉਸ ਤੋਂ ਬਾਅਦ ਵਿੱਕੀ ਔਰ ਪ੍ਰੀਤ ਸੋਚਦੇ ਆ ਕਿ ਅਚਾਨਕ ਮੰਮੀ ਨੂੰ ਕੀ ਹੋ ਗਿਆ, ਚੰਗੀ ਭਲੀ ਤਾਂ ਘਰੋਂ ਗਈ ਸੀ, ਜਦੋਂ ਵਾਪਸ ਆਈ ਤਾਂ ਬਿ ਬਿਮਾਰ ਪੈ ਗਈ ਆ। ਉਹ ਸੋਚਦਾ ਜ਼ਰੂਰ ਕੁਛ ਉੱਥੇ ਲੜਾਈ ਹੋਈ ਹੁੰਦੀ ਆ ਲੜਾਈ ਹੋਈ ਹੁੰਦੀ ਆ ਤਾਂ ਹੀ ਮੰਮੀ ਨੂੰ ਇੰਨੀ ਟੈਨਸ਼ਨ ਹੋਈ ਪਈ ਆ। ਅੱਗੇ ਕੀ ਹੋਇਆ ਤੁਹਾਨੂੰ ਅਸੀਂ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਧੰਨਵਾਦ ਜੀ।